ਇੱਕ ਦਿਨ ਇੰਗਲੈਂਡ ਗ੍ਰੇਟਰ ਮੈਨਚੈਸਟਰ ਦੇ ਵਿੱਚ ਇੱਕ ਕਪਲ ਗੱਡੀ ਦੇ ਵਿੱਚ ਬੈਠ ਕੇ ਛੇ ਵਜੇ ਰੋਡ ਤੇ ਜਾ ਰਿਹਾ ਸੀਗਾ, ਤਾਂ ਉਹਨਾਂ ਨੇ ਸਾਈਡ ਤੋਂ ਦੇਖਿਆ ਵੀ ਇੱਕ ਅੱਗ ਲੱਗੀ ਹੋਈ ਚੀਜ਼ ਬੜੀ ਸਪੀਡ ਦੇ ਨਾਲ ਦੌੜ ਕੇ ਉਹਨਾਂ ਦੀ ਗੱਡੀ ਵੱਲ ਆ ਰਹੀ ਸੀਗੀ। ਤਾਂ ਜਿੱਦਾਂ ਹੀ ਉਹ ਗੱਡੀ ਦੇ ਕੋਲ ਆਈ ਤਾਂ ਉਹ ਚੀਜ਼ ਨੀਚੇ ਡਿੱਗ ਗਈ। ਤੇ ਜਦੋਂ ਉਸ ਕਪਲ ਨੇ ਚੰਗੀ ਤਰ੍ਹਾਂ ਧਿਆਨ ਦੇ ਨਾਲ ਦੇਖਿਆ ਤਾਂ ਉਹਨਾਂ ਦੇ ਵੀ ਦੇਖ ਕੇ ਹੋਸ਼ ਉੱਡ ਗਏ। ਇੱਕ ਕੁੜੀ ਜਿਹੜੀ ਬਿਲਕੁਲ ਜ਼ੋਂਬੀ ਲੱਗ ਰਹੀ ਸੀ, ਉਹਦੀ ਬੋਡੀ ਤੋਂ ਮਾਸ ਝੜ ਝੜ ਕੇ ਨੀਚੇ ਡਿੱਗ ਰਿਹਾ ਸੀ, ਤਾਂ ਸਾਫ਼ ਹੱਡੀਆਂ ਦਿਖ ਰਹੀਆਂ ਸੀ। ਅੱਸੀ ਪਰਸੈਂਟ ਬੋਡੀ ਜਲ ਚੁੱਕੀ ਸੀ। ਬੱਚੇ ਪਲੀਜ਼ ਇਸ ਵੀਡੀਓ ਤੋਂ ਦੂਰ ਰਹਿਣ, ਅੱਗੇ ਜਾ ਕੇ ਕੁਝ ਪਾਰਟ ਬਹੁਤ ਹੀ ਜ਼ਿਆਦਾ ਗ੍ਰਾਫਿਕਲ ਆ, ਕਮਜ਼ੋਰ ਦਿਲ ਵਾਲੇ ਕਈ ਇਸ ਨੂੰ ਨਹੀਂ ਸੁਣ ਸਕਦੇ। ਤਾਂ ਟਾਈਮ ਨਾ ਵੇਸਟ ਕਰਦੇ ਆਪਾਂ ਚੱਲਦੇ ਹਾਂ ਸਿੱਧਾ ਅੱਜ ਦੇ ਕੇਸ ਵੱਲ। ਇੰਗਲੈਂਡ ਦੇ ਗ੍ਰੇਟਰ ਮੈਨਚੈਸਟਰ ਦੇ ਵਿੱਚ ਇੱਕ Suzanne Capper ਨਾਮ ਦੀ ਕੁੜੀ ਆਪਣੇ ਪਿਓ ਦੇ ਨਾਲ ਘਰ ਦੇ ਵਿੱਚ ਰਹਿੰਦੀ ਆ। ਉਸਦੇ ਪਿਓ ਦਾ ਨਾਮ ਸੀਗਾ ਜੌਨ ਕੈਪਰ ਤੇ ਕੁੜੀ ਦੀ ਮਾਂ ਦਾ ਨਾਮ ਸੀਗਾ ਐਲਿਜ਼ਾਬੈਥ ਕੈਪਰ। ਦੋਨਾਂ ਦਾ ਆਪਸ ਦੇ ਵਿੱਚ ਡਿਵੋਰਸ ਹੋ ਚੁੱਕਿਆ ਸੀ, ਜਿਸ ਕਰਕੇ ਜਿਹੜੀ ਕੁੜੀ ਦੀ ਮਾਂ ਸੀਗੀ ਐਲਿਜ਼ਾਬੈਥ, ਉਹ ਘਰ ਤੋਂ ਦੋ ਚਾਰ ਗਲੀਆਂ ਛੱਡ ਕੇ ਪਿੱਛੇ ਰਹਿੰਦੀ ਸੀ। ਕੁੜੀ ਆਪਣੇ ਪਿਓ ਦੇ ਨਾਲ ਉਸ ਘਰ ਦੇ ਵਿੱਚ ਰਹਿੰਦੀ ਸੀ। ਤਾਂ ਪਿਓ ਦਾ ਸਵੇਰੇ ਕੰਮ ਤੇ ਚਲਾ ਜਾਂਦਾ ਸੀਗਾ ਤਾਂ ਦੋ ਦੋ ਦਿਨ ਕਈ ਵਾਰੇ ਘਰ ਨਹੀਂ ਸੀ ਆਉਂਦਾ। ਤਾਂ ਜਿਹੜੀ ਕੁੜੀ ਸੀ ਸੁਜ਼ੈਨ, ਉਹ ਘਰ ਦੇ ਵਿੱਚ ਇਕੱਲੀ ਬੋਰ ਹੋ ਜਾਂਦੀ ਸੀਗੀ। ਤਾਂ ਸਕੂਲ ਦੇ ਵਿੱਚ ਜਾਂਦੀ ਸੀ ਤਾਂ ਸਕੂਲ ਤੋਂ ਸਿੱਧਾ ਘਰ ਆਉਂਦੀ ਸੀ, ਬਟ ਉਹਦਾ ਬਾਹਰ ਕੋਈ ਦੋਸਤ ਨਹੀਂ ਸੀ ਬਣਦਾ। ਤਾਂ ਉਸਦੇ ਹੀ ਗੁਆਂਢ ਦੇ ਵਿੱਚ ਦੋ ਤਿੰਨ ਘਰ ਛੱਡ ਕੇ ਇੱਕ ਜੀਨ ਨਾਮ ਦੀ ਕੁੜੀ ਰਹਿੰਦੀ ਸੀਗੀ। ਉਸਦੀ ਉਮਰ ਛੱਬੀ ਸਾਲ ਦੀ ਸੀ। ਤਾਂ ਸੁਜ਼ੈਨ ਬੜੀ ਹੀ ਭੋਲੀ ਕੁੜੀ ਸੀ, ਉਹ ਚਾਹੁੰਦੀ ਸੀ ਵੀ ਮੇਰੇ ਵਧੀਆ ਦੋਸਤ ਬਣਨ। ਤਾਂ ਕਈ ਵਾਰ ਸੁਜ਼ੈਨ ਆਪਣੇ ਘਰ ਦੇ ਬਾਹਰ ਦਰਵਾਜ਼ੇ ਤੇ ਖੜੀ ਹੋ ਜਾਂਦੀ ਸੀ ਤੇ ਜਿਹੜੀ ਜੀਨ ਸੀਗੀ ਛੱਬੀ ਸਾਲ ਦੀ, ਉਹ ਘਰ ਦੇ ਕੋਲੋਂ ਦੀ ਕਈ ਵਾਰ ਲੰਘਦੀ, ਉਹਨੇ ਹੈਲੋ ਹਾਈ ਕਰਨੀ ਤਾਂ ਸੁਜ਼ੈਨ ਨੂੰ ਉਸ ਦੀ ਦੋਸਤੀ ਥੋੜੀ ਪਸੰਦ ਆਉਣ ਲੱਗ ਗਈ ਤਾਂ ਉਹ ਵੀ ਹੈਲੋ ਹਾਈ ਕਰਨ ਲੱਗ ਗਈ। ਕਈ ਕਈ ਵਾਰ ਐਦਾਂ ਹੁੰਦਾ ਸੀ ਸੁਜ਼ੈਨ ਜੀਨ ਦੇ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਦਿਨ ਰਹਿਣ ਲੱਗ ਜਾਂਦੀ ਸੀ। ਤੇ ਜਿਹੜਾ ਸੁਜ਼ੈਨ ਦਾ ਪਿਓ ਸੀਗਾ ਜੌਨ ਕੈਪਰ, ਰੋਕਣ ਦੀ ਬਜਾਏ ਉਹਨੂੰ ਖੁਸ਼ ਹੋ ਰਿਹਾ ਸੀਗਾ ਵੀ ਉਸਦੀ ਕੁੜੀ ਨੂੰ ਵਧੀਆ ਦੋਸਤ ਮਿਲ ਗਏ, ਉਹ ਘੁਲ ਮਿਲ ਰਹੀ ਹੈ ਕਿਸੇ ਦੇ ਨਾਲ, ਕਿਉਂਕਿ ਦੋ ਦੋ ਦਿਨ ਉਹ ਘਰ ਨਹੀਂ ਸੀ ਆਉਂਦਾ। ਲੋਕਾਂ ਨੂੰ ਨਹੀਂ ਸੀ ਪਤਾ ਉਸ ਘਰ ਦੇ ਵਿੱਚ ਕੌਣ-ਕੌਣ ਰਹਿੰਦਾ। ਹੁਣ ਇੱਥੋਂ ਧਿਆਨ ਨਾਲ ਸੁਣਿਓ, ਜੀਨ ਦੇ ਘਰ ਦੇ ਵਿੱਚ ਉਹ ਇਕੱਲੀ ਨਹੀਂ, ਉਸ ਦੇ ਤਿੰਨ ਬੱਚੇ ਵੀ ਨਾਲ ਸੀ, ਜਿਹਦੇ ਨਾਲ ਉਹਦਾ ਵਿਆਹ ਹੋਇਆ ਸੀਗਾ, ਜਿਹਦੇ ਉਹ ਬੱਚੇ ਸੀਗੇ। ਤੇ ਉਹ ਗਲਾਇਨ ਡਿਵੋਰਸ ਹੋਣ ਤੋਂ ਬਾਅਦ ਵੀ ਉਸੇ ਘਰ ਦੇ ਵਿੱਚ ਰਹਿ ਰਿਹਾ ਸੀ। ਤਾਂ ਜੀਨ ਦੇ ਨਾਲ ਉਸ ਦਾ ਇੱਕ ਹੋਰ ਦੋਸਤ ਕਲਿਫਰਡ ਵੀ ਉਸ ਘਰ ਦੇ ਵਿੱਚ ਰਹਿੰਦਾ ਸੀਗਾ। ਤਾਂ ਇਸ ਘਰ ਦੇ ਵਿੱਚ ਇੱਕ ਜੈਫਰੀ ਨਾਮ ਦਾ ਮੁੰਡਾ ਵੀ ਰਹਿੰਦਾ ਸੀ, ਜਿਹਦੀ ਉਮਰ ਛੱਬੀ ਸਾਲ ਦੀ ਸੀ। ਤਾਂ ਇਹ ਡਰੱਗ ਵੇਚਣ ਦਾ ਕੰਮ ਕਰਦਾ ਸੀਗਾ, ਇਹ ਨਸ਼ੇ ਪੱਤੇ ਵੇਚਦਾ ਸੀਗਾ ਤੇ ਇਹਨੇ ਉਸ ਘਰ ਨੂੰ ਆਪਣਾ ਅੱਡਾ ਬਣਾਇਆ ਹੋਇਆ ਸੀ। ਤਾਂ ਲੋਕੀ ਇਸ ਦੇ ਕੋਲ ਆਂਦੇ, ਚੁੱਪ ਚਪੀਤੇ ਆਪਣਾ ਨਸ਼ਾ ਪੱਤਾ ਲੈ ਕੇ ਚਲੇ ਜਾਂਦੇ ਸੀਗਾ। ਤਾਂ ਤਾਂ ਜੈਫਰੀ ਜੀਨ ਨੂੰ ਵੀ ਨਸ਼ਾ ਪੱਤਾ ਥੋੜਾ ਬਹੁਤਾ ਛਕਾ ਦਿੰਦਾ ਸੀ, ਜਿਸ ਕਰਕੇ ਜੀਨ ਉਹਨੂੰ ਘਰੋਂ ਬਾਹਰ ਜਾਣ ਲਈ ਨਹੀਂ ਸੀ ਕਹਿੰਦੀ, ਕਿਉਂਕਿ ਉਹ ਖੁਦ ਨਸ਼ੇੜੀ ਸੀਗੀ। ਇਸ ਤੋਂ ਇਲਾਵਾ ਇਸ ਦਾ ਭਰਾ ਵੀ ਘਰ ਦੇ ਵਿੱਚ ਹੀ ਰਹਿੰਦਾ ਸੀਗਾ। ਇਹਨਾਂ ਦਾ ਮੇਨ ਕੰਮ ਕੀ ਸੀਗਾ? ਇਹ ਚੋਰੀ ਚਕਾਰੀਆਂ ਦਾ ਕੰਮ ਕਰਦੇ ਸੀਗੇ। ਇਹਨਾਂ ਨੇ ਸ਼ਾਮ ਨੂੰ ਨਿਕਲ ਜਾਣਾ, ਜਿਹੜੀ ਕੋਈ ਚੀਜ਼ ਮਹਿੰਗੀ ਲੱਗਣੀ ਇਹਨਾਂ ਨੇ ਚੱਕ ਕੇ ਆਪਣੇ ਇਸ ਘਰ ਦੇ ਵਿੱਚ ਲੈ ਆਉਣੀ, ਤਾਂ ਇਹਨਾਂ ਨੇ ਥੋੜੇ ਥੋੜੇ ਰੇਟਾਂ ਤੇ ਉਹਨਾਂ ਨੂੰ ਵੇਚਣਾ ਸ਼ੁਰੂ ਕਰ ਦੇਣਾ। ਜੀਨ ਦੀ ਸੁਜ਼ੈਨ ਦੇ ਨਾਲ ਜਦੋਂ ਦੋਸਤੀ ਹੋਈ, ਜੀਨ ਸੁਜ਼ੈਨ ਨੂੰ ਆਪਣੇ ਘਰ ਦੇ ਵਿੱਚ ਲਿਆਉਣ ਲੱਗ ਗਈ, ਤਾਂ ਉਹਨੇ ਆਪਣੇ ਇਹ ਸਾਰੇ ਦੋਸਤਾਂ ਦੇ ਨਾਲ ਇੰਟਰੋਡਿਊਸ ਕਰਾ ਲਿਆ। ਤਾਂ ਅੱਗੇ ਜਾ ਕੇ ਉਹਦੇ ਨਾਲ ਕੀ ਹੋਣ ਵਾਲਾ ਸੀਗਾ, ਜੋ ਉਹਦੀ ਵੀ ਸੋਚ ਤੋਂ ਪਰੇ ਸੀਗਾ। ਸੁਜ਼ੈਨ ਉਹਨੂੰ ਆਪਣਾ ਦੋਸਤ ਮੰਨਦੀ ਸੀ, ਤਾਂ ਜਿਹੜੀ ਜੀਨ ਸੀਗੀ ਉਹ ਉਹਦੇ ਕੋਲੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਸੀ। ਇੱਥੇ ਤੱਕ ਕਿ ਕਈ ਵਾਰ ਉਹ ਇਹਦੇ ਜਿਹੜੇ ਤਿੰਨ ਬੱਚੇ ਸੀਗੇ, ਉਹਨਾਂ ਨੂੰ ਨੁਹਾਣਾ ਧੁਆਣਾ ਖਵਾਉਣਾ ਸਾਰਾ ਕੁਝ ਸੁਜ਼ੈਨ ਹੀ ਕਰਦੀ ਸੀਗੀ। ਤਾਂ ਇਦਾਂ ਹੀ ਇਹਨਾਂ ਨੂੰ ਸਾਲ ਸਵਾ ਸਾਲ ਲੰਘ ਗਿਆ, ਇਹ ਆਪਸ ਦੇ ਵਿੱਚ ਇਕੱਠੇ ਅੱਧਾ ਰਹਿਣ ਲੱਗ ਗਏ। ਤਾਂ ਥੋੜੇ ਟਾਈਮ ਬਾਅਦ ਜਿਹੜਾ ਇਹ ਘਰ ਸੀਗਾ, ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਇੱਥੇ ਕਈ ਵਾਰ ਪੁਲਿਸ ਆਂਦੀ ਜਾਂਦੀ ਹੈ, ਕਿਉਂਕਿ ਜਿਹੜਾ ਮੁੰਡਾ ਡਰੱਗ ਵੇਚਦਾ ਸੀਗਾ, ਕਈ ਵਾਰ ਪੁਲਿਸ ਉਹਨੂੰ ਚੱਕ ਕੇ ਲੈ ਜਾਂਦੀ ਹੁੰਦੀ ਸੀਗੀ। ਜਦੋਂ ਪੁਲਿਸ ਵਾਲੇ ਉਸ ਘਰ ਦੇ ਵਿੱਚ ਆਣ ਜਾਣ ਲੱਗ ਗਏ, ਇਹ ਗੱਲ ਦਾ ਜਦੋਂ ਸੁਜ਼ੈਨ ਦੇ ਪਿਓ ਨੂੰ ਪਤਾ ਲੱਗਾ, ਤਾਂ ਉਹਨੇ ਆਪਣੀ ਕੁੜੀ ਨੂੰ ਮਨਾ ਕੀਤਾ ਵੀ ਤੂੰ ਇੰਨੇ ਖਤਰਨਾਕ ਬੰਦਿਆਂ ਦੇ ਵਿੱਚ ਨਾ ਰਹਿ, ਕੋਈ ਨਾ ਕੋਈ ਪੰਗਾ ਪੈ ਸਕਦਾ। ਪਰ ਸੁਜ਼ੈਨ ਨੂੰ ਉਹਨਾਂ ਦੀ ਦੋਸਤੀ ਬਹੁਤ ਪਸੰਦ ਆ ਰਹੀ ਸੀ। ਉਹਨੇ ਆਪਣੇ ਪਿਓ ਦੀ ਗੱਲ ਨੂੰ ਇਗਨੋਰ ਕਰਕੇ ਵਾਪਸ ਉਸ ਘਰ ਦੇ ਵਿੱਚ ਚਲੀ ਗਈ। ਤਾਂ ਥੋੜੇ ਟਾਈਮ ਬਾਅਦ ਇਸ ਘਰ ਦੇ ਵਿੱਚ ਇੱਕ ਹੋਰ ਕੁੜੀ ਦੀ ਐਂਟਰੀ ਹੁੰਦੀ ਆ, ਜਿਹਦਾ ਨਾਮ ਸੀਗਾ ਬਰਨਾਡੇਟ। ਉਹਦੀ ਉਮਰ ਚੌਵੀ ਸਾਲ ਦੀ ਸੀ। ਤਾਂ ਉਹ ਇਸ ਘਰ ਤੋਂ ਚਾਰ ਪੰਜ ਘਰ ਛੱਡ ਕੇ ਨਾਲ ਦੇ ਘਰ ਦੇ ਵਿੱਚ ਹੀ ਰਹਿੰਦੀ ਸੀ। ਤਾਂ ਉਹਦੇ ਘਰ ਦੇ ਵਿੱਚ ਉਹਦੇ ਖੁਦ ਦੇ ਤਿੰਨ ਬੱਚੇ ਸੀਗੇ। ਤਾਂ ਜਿਹੜਾ ਇਹਦਾ ਘਰ ਵਾਲਾ ਸੀ, ਉਸ ਦੇ ਨਾਲ ਡਿਵੋਰਸ ਹੋ ਚੁੱਕਿਆ ਸੀਗਾ, ਤਾਂ ਉਹਨੂੰ ਇਹਨੇ ਘਰੋਂ ਦੀ ਕੱਢ ਦਿੱਤਾ ਸੀਗਾ। ਤਾਂ ਇੱਕ ਸ਼ਰਮਸਾਰ ਕਰਨ ਵਾਲੀ ਗੱਲ ਇਹ ਆ, ਸਤਾਰਾਂ ਸਾਲ ਦਾ ਇੱਕ ਬੁਆਏਫ੍ਰੈਂਡ ਨੇ ਬਣਾ ਕੇ ਆਪਣੇ ਘਰ ਦੇ ਵਿੱਚ ਰੱਖਿਆ ਹੋਇਆ ਸੀਗਾ। ਇਹ ਵੀ ਉਸ ਘਰ ਦੇ ਵਿੱਚ ਇੰਨੀ ਘੁਲ ਮਿਲ ਗਈ, ਤਾਂ ਚਾਰ ਚਾਰ ਪੰਜ ਪੰਜ ਦਿਨ ਉਸ ਘਰ ਦੇ ਵਿੱਚ ਹੀ ਰਹਿਣ ਲੱਗ ਗਈ। ਤਾਂ ਇਹਨਾਂ ਨੇ ਸਾਰਿਆਂ ਨੇ ਰਾਤ ਨੂੰ ਨਸ਼ੇ ਪੱਤੇ ਕਰਕੇ ਸੈੱਟ ਹੋ ਕੇ ਪਏ ਰਹਿਣਾ, ਤਾਂ ਸਵੇਰੇ ਇਹ ਚੋਰੀ ਚਕਾਰੀ ਕਰਨ ਵਾਸਤੇ ਨਿਕਲ ਜਾਂਦੇ ਹੁੰਦੇ ਸੀਗੇ। ਇੱਕ ਵਾਰ ਸੁਜ਼ੈਨ ਤੇ ਜੀਨ ਦੋਨੇ ਜਾਣੇ ਮਾਰਕੀਟ ਦੇ ਵਿੱਚ ਜਾਂਦੇ ਆ, ਤਾਂ ਉੱਥੇ ਇਹਨਾਂ ਦੋਨਾਂ ਦੀ ਨਾ ਆਪਸ ਦੇ ਵਿੱਚ ਕਿਸੇ ਨਾ ਕਿਸੇ ਗੱਲੋਂ ਨਾ ਅਣਬਣ ਹੋ ਜਾਂਦੀ, ਬਹਿਸ ਹੋ ਜਾਂਦੀ, ਕਿਉਂਕਿ ਜੀਨ ਨੇ ਸੁਜ਼ੈਨ ਨੂੰ ਇੱਕ ਕੰਮ ਕਿਹਾ ਸੀ, ਸੁਜ਼ੈਨ ਨੇ ਉਸ ਕੰਮ ਨੂੰ ਕਰਨ ਤੋਂ ਨਾ ਕਰ ਦਿੱਤੀ। ਤਾਂ ਜੀਨ ਨੂੰ ਇੰਨਾ ਜ਼ਿਆਦਾ ਗੁੱਸਾ ਆਇਆ, ਤਾਂ ਜੀਨ ਸੁਜ਼ੈਨ ਨੂੰ ਗੁੱਸੇ ਦੇ ਵਿੱਚ ਖਿੱਚ ਕੇ ਘਰ ਲੈ ਆਈ, ਤਾਂ ਉਹਨੇ ਬਾਥਰੂਮ ਦੇ ਵਿੱਚ ਬੰਦ ਕਰ ਦਿੱਤਾ। ਟੋਟਲ ਚਾਰ ਦਿਨ ਸੁਜ਼ੈਨ ਨੂੰ ਘਰ ਦੇ ਵਿੱਚ ਬੰਦ ਰੱਖਿਆ। ਜੋ ਉਹਦਾ ਖਾਣਾ ਪੀਣਾ ਸੀਗਾ, ਉਹ ਬਾਥਰੂਮ ਦੇ ਵਿੱਚ ਹੀ ਦੇ ਰਹੇ ਸੀਗੇ। ਇਸ ਘਰ ਦੀ ਇੱਕ ਹੋਰ ਗੰਦੀ ਗੱਲ, ਇਹ ਜਿੰਨੇ ਪੰਜ ਛੇ ਜਾਣੇ ਇਸ ਘਰ ਦੇ ਵਿੱਚ ਰਹਿੰਦੇ ਸੀਗੇ, ਕੁੜੀ ਤੇ ਮੁੰਡੇ, ਇਹ ਆਪਸ ਦੇ ਵਿੱਚ ਕਿਸੇ ਨਾਲ ਵੀ ਫਿਜ਼ੀਕਲੀ ਸੰਬੰਧ ਬਣਾ ਲੈਂਦੇ ਸੀਗੇ। ਮਤਲਬ ਕਿ ਕੋਈ ਵੀ ਕਿਸੇ ਨੂੰ ਲੈਣਾ ਦੇਣਾ ਨਹੀਂ ਸੀ, ਉਹ ਕਿਹਦੀ ਗਰਲਫ੍ਰੈਂਡ ਆ, ਉਹ ਕਿਹਦੀ ਘਰਵਾਲੀ ਆ, ਆਪਸ ਦੇ ਵਿੱਚ ਮਿਲ ਕੇ ਕਦੀ ਕਿਹੜਾ ਕਿਹਦੇ ਨਾਲ ਤੇ ਕਦੀ ਕਿਹੜਾ ਕਿਹਦੇ ਨਾਲ। ਇਹਨਾਂ ਵਿੱਚੋਂ ਇੱਕ ਐਂਥਨੀ ਨਾਮ ਦਾ ਮੁੰਡਾ ਸੀਗਾ ਜਿਹੜਾ, ਉਹ ਇੰਨਾ ਕੁ ਮੋਟੇ ਦਿਮਾਗ ਦਾ ਸੀਗਾ, ਧੱਕੇ ਨਾਲ ਸੁਜ਼ੈਨ ਨੂੰ ਹੀ ਕਮਰੇ ਵਿੱਚ ਲਿਜਾ ਕੇ ਉਸ ਦੇ ਨਾਲ ਫਿਜ਼ੀਕਲੀ ਗਲਤ ਕੰਮ ਕਰਦਾ ਸੀਗਾ। ਤੇ ਜਦੋਂ ਸੁਜ਼ੈਨ ਇਸ ਗੱਲ ਤੋਂ ਅੱਕ ਕੇ ਥੱਕ ਗਈ, ਤਾਂ ਉਹ ਗੁੱਸੇ ਦੇ ਵਿੱਚ ਆ ਕੇ ਆਪਣੇ ਘਰ ਆਪਣੇ ਪਿਓ ਦੇ ਕੋਲ ਹੀ ਚਲੀ ਗਈ। ਤਾਂ ਚਾਰ ਦਿਨ ਨਿਕਲ ਜਾਂਦੇ ਆ, ਸੁਜ਼ੈਨ ਆਪਣੇ ਘਰ ਦੇ ਵਿੱਚ ਆਪਣੇ ਪਿਓ ਦੇ ਕੋਲ ਹੀ ਰਹਿੰਦੀ ਆ। ਤਾਂ ਦੂਜੇ ਪਾਸੇ ਉਸ ਘਰ ਦੇ ਵਿੱਚ ਜਦੋਂ ਜ਼ੀਨ ਦੇਖਦੀ ਆ ਵੀ ਉਹਦੇ ਬੱਚਿਆਂ ਦਾ ਖਿਆਲ ਰੱਖਣ ਵਾਸਤੇ ਵੀ ਕੋਈ ਨਹੀਂ ਹੈਗਾ, ਘਰ ਦੀ ਸਫਾਈ ਕਰਨ ਵਾਸਤੇ ਵੀ ਕੋਈ ਨਹੀਂ ਹੈਗਾ, ਤਾਂ ਫਿਰ ਉਹਨਾਂ ਨੇ ਪਲਾਨ ਬਣਾਇਆ ਵੀ ਸੁਜ਼ੈਨ ਨੂੰ ਮਿੰਨਤਾਂ ਕਰਕੇ ਵਾਪਸ ਲਿਆਇਆ ਜਾਵੇ। ਤਾਂ ਇਹਨਾਂ ਵਿੱਚੋਂ ਚਾਰ ਪੰਜ ਜਾਣੇ ਗਏ, ਸੁਜ਼ੈਨ ਦੇ ਘਰ ਜਾ ਕੇ ਉਹਦੇ ਪੈਰੀ ਪੈਣ ਲੱਗ ਗਏ, ਉਹਦੀਆਂ ਮਿੰਨਤਾਂ ਕੀਤੀਆਂ ਵੀ ਸਾਨੂੰ ਮਾਫ ਕਰ ਦੇ, ਅੱਗੇ ਤੋਂ ਕਦੀ ਵੀ ਤੇਰੇ ਨਾਲ ਅਸੀਂ ਇਦਾਂ ਦਾ ਕੰਮ ਨਹੀਂ ਕਰਾਂਗੇ, ਤਾਂ ਪਲੀਜ਼ ਸਾਡਾ ਦਿਲ ਨਹੀਂ ਲੱਗਦਾ, ਤੂੰ ਵਾਪਸ ਆ ਜਾ, ਤੂੰ ਸਾਡੀ ਦੋਸਤ ਆ। ਹੁਣ ਜਿੱਦਾਂ ਕਿ ਸੁਜ਼ੈਨ ਹੈਗੀ ਭੋਲੀ ਸੀਗੀ, ਉਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਉਸੇ ਦਿਨ ਇਹਨਾਂ ਦੇ ਨਾਲ ਤੇ ਘਰ ਦੇ ਵਿੱਚ ਚਲੇ ਜਾਂਦੀ ਆ। ਤਾਂ ਉਹਨੂੰ ਨਹੀਂ ਸੀ ਪਤਾ ਹੁਣ ਉਹਦੇ ਨਾਲ ਕੀ ਹੋਣ ਵਾਲਾ। ਤਾਂ ਜਿੱਦਾਂ ਹੀ ਸੁਜ਼ੈਨ ਉਸ ਘਰ ਦੇ ਵਿੱਚ ਅੰਦਰ ਜਾਂਦੀ ਆ, ਤਾਂ ਘਰ ਨੂੰ ਅੰਦਰੋਂ ਦੀ ਲੋਕ ਕਰ ਲਿੱਤਾ ਜਾਂਦਾ। ਪੰਜੇ ਛੇ ਜਾਣੇ ਰਲ ਕੇ ਟੁੱਟ ਕੇ ਪੈ ਜਾਂਦੇ ਆ ਸੁਜ਼ੈਨ ਨੂੰ, ਤਾਂ ਉਹਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਆ, ਉਹਦੀ ਬੱਖੀ ਦੇ ਵਿੱਚ ਮਾਰਨ ਲੱਗ ਜਾਂਦੇ ਆ, ਉਹਦੇ ਸਿਰ ਦੇ ਵਿੱਚ ਏਦਾਂ ਚੀਜ਼ਾਂ ਮਾਰਦੇ। ਤਾਂ ਉਸ ਤੋਂ ਬਾਅਦ ਇਹਨਾਂ ਨੇ ਉਸਤਰਾ ਲੈ ਕੇ ਸੁਜ਼ੈਨ ਦੇ ਸਿਰ ਦੇ ਵਾਲ ਲਾਹ ਦਿੱਤੇ, ਉਹਨੂੰ ਪੂਰਾ ਗੰਜੀ ਕਰ ਦਿੱਤਾ। ਇੱਥੇ ਤੱਕ ਕਿ ਜਿਹੜੇ ਅੱਖਾਂ ਦੇ ਆਈਬ੍ਰੋ ਹੁੰਦੇ ਆ ਉੱਪਰ ਵਾਲੇ, ਉਹਨਾਂ ਨੇ ਉਹ ਵੀ ਉਹਨੂੰ ਰੰਦ ਦਿੱਤਾ। ਉਸ ਤੋਂ ਬਾਅਦ ਜੋ ਉਹਦੀ ਬੋਡੀ ਦੇ ਵਾਲ ਸੀਗੇ, ਜਿਹਦਾ ਦਿਲ ਕਰਦਾ ਸੀਗਾ, ਜਿੱਥੇ ਦਿਲ ਕਰਦਾ ਸੀ, ਉਸ ਤਰ੍ਹਾਂ ਮਾਰ ਕੇ ਉਹਦੀ ਪੂਰੀ ਬੋਡੀ ਨੂੰ ਛਿੱਲ ਕੇ ਰੱਖ ਦਿੱਤਾ ਇਹਨਾਂ ਨੇ। ਇਹ ਇੱਥੇ ਵੀ ਨਹੀਂ ਰੁਕੇ, ਸੁਜ਼ੈਨ ਨੂੰ ਹੋਰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਇਸ ਕੁੱਟ ਮਾਰ ਦੇ ਵਿੱਚ ਸੁਜ਼ੈਨ ਦੀ ਇੱਕ ਬਾਂਹ ਹੀ ਆਪਣੇ ਮੋਢੇ ਤੋਂ ਲਹਿ ਗਈ, ਯਾਨੀ ਕਿ ਲਮਕ ਗਈ ਸੀਗੀ, ਬਟ ਉਹਨੂੰ ਬਿਲਕੁਲ ਫੀਲ ਨਹੀਂ ਸੀ ਹੋ ਰਿਹਾ ਕਿਉਂਕਿ ਇਹਨਾਂ ਨੇ ਕੁੱਟ-ਕੁੱਟ ਕੇ ਉਹਦੀ ਪੂਰੀ ਬੋਡੀ ਨੂੰ ਸੁੰਨ ਪਾ ਦਿੱਤਾ। ਉਸ ਤੋਂ ਬਾਅਦ ਸੁਜ਼ੈਨ ਨੂੰ ਚੱਕ ਕੇ ਇੱਕ ਅਲਮਾਰੀ ਦੇ ਵਿੱਚ ਸਾਰੀ ਰਾਤ ਬੰਦ ਕਰ ਦਿੱਤਾ ਤੇ ਅਲਮਾਰੀ ਦੇ ਵਿੱਚ ਸਾਰੀ ਰਾਤ ਸੁਜ਼ੈਨ ਬੇਹੋਸ਼ ਪਈ ਰਹੀ। ਤਾਂ ਅਗਲੇ ਦਿਨ ਜਦੋਂ ਉਹਨੂੰ ਹੋਸ਼ ਆਇਆ ਤਾਂ ਉਹਨੇ ਅਲਮਾਰੀ ਦੇ ਵਿੱਚ ਬੰਦ ਦੇ ਕੇ ਉੱਚੀ ਉੱਚੀ ਰੋਲਾ ਪਾਣਾ ਸ਼ੁਰੂ ਕਰ ਦਿੱਤਾ। ਤਾਂ ਫਿਰ ਇਹਨਾਂ ਸਾਰੇ ਨਸ਼ੇੜੀਆਂ ਨੇ ਸੋਚਿਆ ਵੀ ਸੁਜ਼ੈਨ ਦੀ ਆਵਾਜ਼ ਸੁਣ ਕੇ ਕੋਈ ਨਾ ਕੋਈ ਘਰ ਦੇ ਵਿੱਚ ਆ ਸਕਦਾ, ਤਾਂ ਉਹਨਾਂ ਨੇ ਸੁਜ਼ੈਨ ਨੂੰ ਰਾਤ ਨੂੰ ਆਪਣੀ ਗੱਡੀ ਦੇ ਵਿੱਚ ਪਾ ਕੇ ਬਰਨਾਡੇਟ ਦੇ ਘਰ ਦੇ ਵਿੱਚ ਲੈ ਗਏ, ਤਾਂ ਧੱਕਾ ਮਾਰ ਕੇ ਇਹਨੂੰ ਇੱਕ ਗੱਦੇ ਦੇ ਉੱਤੇ ਸਿੱਟ ਦਿੱਤਾ। ਹੁਣ ਉਸ ਟਾਈਮ ਤੁਹਾਨੂੰ ਪਤਾ ਜਿਹੜੇ ਗੱਦੇ ਸੀਗੇ ਵੱਡੇ, ਉਹਨਾਂ ਦੇ ਵਿੱਚ ਸਪਰਿੰਗ ਵੀ ਹੁੰਦੇ ਸੀਗੇ। ਤਾਂ ਬਰਨਾਡੇਟ ਦੇ ਦਿਮਾਗ ਦੇ ਵਿੱਚ ਇੱਕ ਚੀਜ਼ ਆਈ, ਕਹਿੰਦੀ ਵੀ ਆਪਾਂ ਇਦਾਂ ਕਰਦੇ ਆਂ, ਗੱਦਾ ਵੱਢ ਕੇ ਇਹਨੂੰ ਗੱਦੇ ਦੇ ਵਿੱਚ ਬੰਨ੍ਹ ਕੇ ਉੱਤੋਂ ਦੇ ਇਹਨੂੰ ਸਿੱਲ ਦਿੰਦੇ ਆ, ਯਾਨੀ ਕਿ ਸੀ ਦਿੰਦੇ ਆ। ਉਸ ਗੱਦੇ ਨੂੰ ਵੱਢ ਕੇ ਉਹਦੇ ਉੱਤੇ ਸੁਜ਼ੈਨ ਨੂੰ ਲੰਮੀ ਪਾ ਕੇ ਬੰਨ੍ਹ ਦਿੱਤਾ। ਜਦੋਂ ਦੂਜੇ ਘਰ ਦੇ ਵਿੱਚ ਉਹ ਤਿੰਨ ਜਾਣਿਆਂ ਨੇ, ਮੁੰਡਿਆਂ ਨੇ ਦੇਖਿਆ ਵੀ ਹਾਲੇ ਤੱਕ ਆਏ ਨਹੀਂ, ਤਾਂ ਉਹ ਵੀ ਉਹਨਾਂ ਦਾ ਪਿੱਛਾ ਕਰਦੇ ਕਰਦੇ ਬਰਨਾਡੇਟ ਦੇ ਘਰ ਪਹੁੰਚ ਗਏ। ਤਾਂ ਬਰਨਾਡੇਟ ਦੇ ਘਰ ਜਾਂਦੇ ਦੇਖਿਆ ਵੀ ਸੁਜ਼ੈਨ ਨੂੰ ਇੱਕ ਗੱਦੇ ਦੇ ਵਿੱਚ ਪਾਇਆ ਹੋਇਆ। ਉਸ ਗੱਦੇ ਦੀ ਮੈਂ ਤੁਹਾਨੂੰ ਫੋਟੋ ਪਾਉਂਗਾ ਓਰੀਜਨਲ, ਤਾਂ ਤੁਸੀਂ ਹੈਰਾਨ ਹੋ ਜਾਓਗੇ ਵੀ ਉਸ ਗੱਦੇ ਦਾ ਕੀ ਹਾਲ ਸੀ। ਉਹਦੀਆਂ ਓਰੀਜਨਲ ਫੋਟੋਆਂ ਜਿਹੜੀਆਂ ਗ੍ਰਾਫਿਕਲ ਹੋਈਆਂ ਮੈਂ ਇੱਥੇ ਨਾ ਲਾ ਸਕਿਆ, ਉਹ ਮੇਰੀ ਇੰਸਟਾਗ੍ਰਾਮ ਆਈਡੀ Rathore crime stories, ਉਹਦੇ ਤੇ ਮੈਨੂੰ ਮੈਸੇਜ ਕਰ ਦਿਓ ਜਾਂ ਮੈਂ ਸਟੋਰੀ ਤੇ ਲਾ ਦੂੰਗਾ, ਤੁਸੀਂ ਉੱਥੇ ਦੇਖ ਲਿਓ। ਤਾਂ ਇਹਨਾਂ ਸਾਰਿਆਂ ਨੇ ਰਲ ਕੇ ਅੱਗੇ ਉਸ ਕੁੜੀ ਦੇ ਨਾਲ ਉਹ ਕੰਮ ਕੀਤਾ ਜੋ ਤੁਸੀਂ ਕਦੀ ਜ਼ਿੰਦਗੀ 'ਚ ਆਪਣੇ ਦੁਸ਼ਮਣ ਦੇ ਨਾਲ ਵੀ ਨਹੀਂ ਸੋਚ ਸਕਦੇ। ਇਹਨਾਂ ਨੇ ਇੰਜੈਕਸ਼ਨ ਭਰ ਭਰ ਕੇ ਸੁਜ਼ੈਨ ਦੀ ਬੋਡੀ ਦੇ ਵਿੱਚ ਲਗਾਉਣੇ ਸ਼ੁਰੂ ਕਰ ਦਿੱਤੇ, ਉਹ ਵੀ ਕਿਸੇ ਹੋਰ ਚੀਜ਼ ਦੇ ਨਹੀਂ, ਪਾਣੀ ਦੇ। ਮਤਲਬ ਕਿ ਸਾਰੇ ਜਾਣੇ ਇੰਜੈਕਸ਼ਨ ਵੱਡੇ ਵੱਡੇ ਪਾਣੀ ਦੇ ਭਰ ਭਰ ਕੇ ਸੁਜ਼ੈਨ ਦੀ ਬੋਡੀ ਦੇ ਵਿੱਚ ਲਗਾਉਣ ਲੱਗ ਗਏ। ਉਸ ਤੋਂ ਬਾਅਦ ਵੀ ਇੱਥੇ ਨਹੀਂ ਰੁਕੇ, ਇਹਨਾਂ ਨੇ ਸਿਗਰਟਾਂ ਪੀਣ ਦੇ ਬਹੁਤ ਸ਼ੌਕੀਨ ਸੀ। ਸਿਗਰਟ ਪੀ ਕੇ ਉਹ ਜਿੱਥੇ ਜਿੱਥੇ ਉਸਦੀ ਬਾਲ, ਜਿੱਦਾਂ ਫੋਰ ਐਗਜ਼ਾਮਪਲ ਇੱਥੇ ਆਈਬ੍ਰੋ ਨਹੀਂ ਸੀ ਨਾ, ਤਾਂ ਆਈਬ੍ਰੋ ਬਣਾ ਰਹੇ ਸੀਗੇ ਉਹਦੇ ਇੱਥੇ ਬੀੜੀ ਲਗਾ ਕੇ, ਜਲਾ ਜਲਾ ਕੇ, ਜਲੀ ਹੋਈ ਬੀੜੀ ਉਸਦੇ ਉੱਤੇ ਬੁਝਾਉਂਦੇ ਸੀਗੇ। ਤਾਂ ਦੋਨੇ ਪਾਸੇ ਅੱਖਾਂ ਦੇ ਉੱਤੇ ਐਦਾਂ ਬਣਾਇਆ ਗਿਆ। ਉਸ ਤੋਂ ਬਾਅਦ ਉਹਦੇ ਪੂਰੇ ਸਿਰ ਦੇ ਵਿੱਚ ਬੀੜੀ ਨੂੰ ਜਲਾ ਜਲਾ ਕੇ ਉਹਦਾ ਸਿਰ ਲੂਹ ਦਿੱਤਾ ਉਹਨਾਂ ਨੇ। ਤੇ ਇਹ ਟੌਰਚਰ ਟੋਟਲ ਪੰਜ ਤੋਂ ਛੇ ਦਿਨ ਲਗਾਤਾਰ ਚੱਲਦਾ ਰਿਹਾ। ਜਦੋਂ ਛੇ ਦਿਨ ਲਗਾਤਾਰ ਟੌਰਚਰ ਕੀਤਾ ਤਾਂ ਉਹ ਗੱਦੇ ਦੇ ਉੱਤੇ ਬੰਨੀ ਹੋਈ ਸੀਗੀ ਪੱਕੀ, ਨਾ ਉਹਨੂੰ ਵਾਸ਼ਰੂਮ ਕਰਨ ਵਾਸਤੇ ਲਿਜਾ ਰਹੇ ਸੀਗੇ, ਨਾ ਉਹਨੂੰ ਕਦੀ ਜੋ ਉਹਨੇ ਖਾ ਕੇ ਬਾਹਰ ਕੱਢਣਾ ਹੁੰਦਾ ਉਹ ਕੱਢਣ ਵਾਸਤੇ ਲਿਜਾਇਆ ਜਾ ਰਿਹਾ ਸੀ, ਜਿਸ ਕਰਕੇ ਵਾਸ਼ਰੂਮ ਤੇ ਜੋ ਉਹਦਾ ਬੋਡੀ ਦਾ ਵੇਸਟ ਮਟੀਰੀਅਲ ਸੀਗਾ ਉਸ ਗੱਦੇ ਦੇ ਉੱਤੇ ਹੀ ਉਹ ਕਰੀ ਗਈ। ਤਾਂ ਹੌਲੀ ਹੌਲੀ ਉਸ ਗੱਦੇ ਤੇ ਕੀੜੇ ਮਕੌੜੇ, ਦੀਮਕ ਇੰਨਾ ਕੁਛ ਲੱਗ ਗਿਆ, ਇਹਨਾਂ ਨੂੰ ਸੁਜ਼ੈਨ ਦੀ ਬੋਡੀ ਤੋਂ ਸਮੈਲ ਆਣੀ ਸ਼ੁਰੂ ਹੋ ਗਈ। ਤਾਂ ਇਹਨਾਂ ਨੇ ਇੱਕ ਪੂਰਾ ਟੱਬ ਭਰ ਦਿੱਤਾ ਫਰਨੈਲ ਤੇ ਪਾਣੀ ਦੇ ਨਾਲ, ਤਾਂ ਉਸ ਫਰਨੈਲ ਦੇ ਵਿੱਚ ਧੱਕਾ ਮਾਰ ਕੇ ਸੁੱਟ ਦਿੱਤਾ। ਉਸ ਤੋਂ ਬਾਅਦ ਵੀ ਇੱਥੇ ਨਹੀਂ ਰੁਕੇ, ਉਸਦੀ ਪੂਰੀ ਬੋਡੀ ਦੇ ਉੱਤੇ ਜਿਹੜੇ ਸਿਗਰਟ ਦੇ ਜਲਣ ਦੇ ਜ਼ਖਮ ਸੀਗੇ ਉਹਨਾਂ ਦੇ ਉੱਤੇ ਬਰੱਸ਼ ਮਾਰ ਕੇ ਉਹਨਾਂ ਨੂੰ ਸਾਫ਼ ਕਰਦੇ ਪਏ ਸੀ। ਮਤਲਬ ਕਿ ਉਹਨਾਂ ਨੂੰ ਬਰੱਸ਼ ਮਾਰ ਕੇ ਜਿਹੜੇ ਜ਼ਖਮ ਸੀਗੇ ਦੁਬਾਰਾ ਤਾਜ਼ੇ ਕੀਤੇ ਜਾ ਰਹੇ ਸੀਗੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਵੀ ਅਗਰ ਇਹਨੂੰ ਬਾਹਰ ਜਿੰਦਾ ਛੱਡਾਂਗੇ ਤਾਂ ਫਿਰ ਇਹਨੇ ਸਾਡੇ ਬਾਰੇ ਰਿਪੋਰਟ ਕਰ ਦੇਣੀ ਹੈ, ਤਾਂ ਪੁਲਿਸ ਸਾਨੂੰ ਚੱਕ ਕੇ ਲੈ ਜਾਊਗੀ। ਤਾਂ ਫਿਰ ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਇੰਨਾ ਗੰਦਾ ਆਈਡੀਆ ਆਇਆ ਵੀ ਅਸੀਂ ਇਹਦੀ ਜਿਹੜੀ ਪਹਿਚਾਣ ਆ ਉਹਨੂੰ ਹੀ ਖਤਮ ਕਰ ਦਿੰਦੇ ਆ। ਤਾਂ ਉਹਨਾਂ ਵਿੱਚੋਂ ਇੱਕ ਜਿਹੜਾ ਮੁੰਡਾ ਸੀਗਾ ਐਂਥਨੀ, ਉਹਨੇ ਪਲਾਸ ਲੈ ਕੇ ਸੁਜ਼ੈਨ ਦੇ ਇੱਕ ਇੱਕ ਕਰਕੇ ਸਾਰੇ ਦੰਦ ਬਾਹਰ ਕੱਢ ਦਿੱਤੇ। ਜਦੋਂ ਉਸਦੇ ਸਾਰੇ ਦੰਦ ਬਾਹਰ ਕੱਢੇ ਤਾਂ ਦੰਦ ਦੇ ਨਾਲ ਜਿਹੜੀਆਂ ਨਾੜਾਂ ਵੀ ਚਿਪਕੀਆਂ ਹੁੰਦੀਆਂ ਉਹ ਵੀ ਬਾਹਰ ਲਮਕਣ ਲੱਗ ਗਈਆਂ। ਪੂਰਾ ਮੂੰਹ ਉਹਦਾ ਖੂਨ ਦੇ ਨਾਲ ਭਰ ਗਿਆ, ਤਾਂ ਥੋੜ੍ਹੀ ਦੇਰ ਬਾਅਦ ਉਹਦੇ ਮੂੰਹ 'ਚ ਖੂਨ ਜੰਮਣ ਤੱਕ ਲੱਗ ਗਿਆ ਸੀਗਾ।
ਤਾਂ ਫਿਰ ਟਾਈਮ ਆ ਗਿਆ ਚੌਦਾਂ ਦਸੰਬਰ ਉੱਨੀ ਸੌ ਬਾਨਵੇਂ ਦਾ। ਸਵੇਰ ਦੇ ਸਾਝਰੇ ਦੇ ਸਾਢੇ ਤਿੰਨ ਵਜੇ ਇਹਨਾਂ ਨੇ ਸੁਜ਼ੈਨ ਨੂੰ ਗੱਡੀ ਦੇ ਵਿੱਚ ਪਾਇਆ ਤਾਂ ਇਹ ਲੈ ਗਏ। ਸੁਜ਼ੈਨ ਨੇ ਸੋਚਿਆ ਵੀ ਸ਼ਾਇਦ ਇਹ ਹੁਣ ਮੈਨੂੰ ਡਾਕਟਰ ਕੋਲ ਲੈ ਕੇ ਜਾਓਗੇ, ਕਿਉਂਕਿ ਬਹੁਤ ਹੀ ਜ਼ਿਆਦਾ ਖੂਨ ਨਿਕਲਦਾ ਪਿਆ ਸੀਗਾ। ਤਾਂ ਫਿਰ ਉਹਨੂੰ ਗੱਡੀ 'ਚ ਪਾ ਕੇ ਇਹ ਆਪਣੇ ਏਰੀਏ ਤੋਂ ਅਠਾਰਾਂ ਵੀਹ ਕਿਲੋਮੀਟਰ ਦੂਰ ਸੂਨਸਾਨ ਰਾਹ ਤੇ ਲੈ ਗਏ। ਤਾਂ ਉੱਥੇ ਜਾ ਕੇ ਆਪਣੀ ਗੱਡੀ ਦੇ ਵਿੱਚੋਂ ਇੱਕ ਪੈਟਰੋਲ ਦੀ ਵੱਡੀ ਕੈਨੀ ਕੱਢ ਕੇ ਸੁਜ਼ੈਨ ਦੇ ਉੱਤੇ ਛਿੜਕਣਾ ਸ਼ੁਰੂ ਕਰ ਦਿੱਤਾ। ਜਦੋਂ ਸੁਜ਼ੈਨ ਦੀ ਬੋਡੀ ਦੇ ਉੱਤੇ ਜਦੋਂ ਪੈਟਰੋਲ ਛਿੜਕਿਆ ਜਾ ਰਿਹਾ ਸੀ ਤਾਂ ਸੁਜ਼ੈਨ ਭੱਜਣਾ ਸ਼ੁਰੂ ਕਰ ਦਿੱਤੀ। ਤਾਂ ਇਹਨਾਂ ਵਿੱਚੋਂ ਇੱਕ ਜਿਹੜੀ ਕੁੜੀ ਸੀ ਬਰਨਾਡੇਟ, ਤੇ ਉਹ ਆਪਣੇ ਆਪ ਨੂੰ ਐਦਾਂ ਸ਼ੋਅ ਕਰਦੀ ਪਈ ਸੀ ਵੀ ਮੈਂ ਇੱਕ ਬਹੁਤ ਵੱਡੀ ਮੂਵੀ ਦੀ ਮੇਨ ਵਿਲਨ ਆ। ਤਾਂ ਉਹਨੇ ਮਾਚਿਸ ਲੈ ਕੇ ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਉਹਨੇ ਦੋ ਤਿੰਨ ਮਾਚਿਸਾਂ ਚਲਾਈਆਂ, ਜਦੋਂ ਨਹੀਂ ਚੱਲੀਆਂ, ਕਿਉਂਕਿ ਸੁਜ਼ੈਨ ਭੱਜਦੀ ਪਈ ਸੀ, ਉਹਦੇ ਮਗਰ ਭੱਜ ਕੇ ਹੀ ਉਹਨੇ ਮਾਚਿਸ ਦੀ ਤੀਲੀ ਲਗਾ ਕੇ ਸੁਜ਼ੈਨ ਨੂੰ ਜਿੰਦੇ ਨੂੰ ਹੀ ਅੱਗ ਲਾ ਦਿੱਤੀ। ਤਾਂ ਸੁਜ਼ੈਨ ਤੜਪਦੀ ਪਈ ਸੀਗੀ। ਤਾਂ ਇਹਨਾਂ ਨੇ ਚਾਰਾਂ ਪੰਜਾਂ ਜਾਣਿਆਂ ਨੇ ਦੇਖਿਆ ਵੀ ਸੁਜ਼ੈਨ ਨੂੰ ਅੱਗ ਲੱਗ ਗਈ ਆ। ਤਾਂ ਇਹ ਦੇਖਦੇ ਸੀਗੇ ਵੀ ਹੁਣ ਥੋੜਾ ਦਿਨ ਚੜ੍ਹਨ ਲੱਗ ਗਿਆ, ਸਾਢੇ ਪੰਜ ਪੌਣੇ ਛੇ ਵਜੇ ਦਾ ਟਾਈਮ ਸੀਗਾ, ਤਾਂ ਕੋਈ ਨਾ ਕੋਈ ਆ ਸਕਦਾ, ਸਾਨੂੰ ਦੇਖ ਸਕਦਾ। ਇਹ ਫਟਾਫਟ ਗੱਡੀ ਦੇ ਵਿੱਚ ਬਹਿ ਕੇ ਉੱਥੋਂ ਦੀ ਫਰਾਰ ਹੋ ਗਏ। ਇਹ ਵਾਪਸ ਆਪਣੇ ਘਰ ਦੇ ਵਿੱਚ ਆ ਕੇ ਬੀਰਾਂ ਖਰੀਦ ਕੇ ਬਹਿ ਕੇ ਬੀਅਰ ਪੀਣ ਲੱਗ ਗਏ ਤਾਂ ਨਸ਼ੇ ਪੱਤੇ ਕਰਨ ਲੱਗ ਗਏ। ਤਾਂ ਇਹਨਾਂ ਨੂੰ ਲੱਗਾ ਵੀ ਸਾਰਾ ਕੰਮ ਖਤਮ ਕਰ ਦਿੱਤਾ, ਇਹਨਾਂ ਦੇ ਉੱਤੇ ਕਿਸੇ ਦਾ ਕੋਈ ਸ਼ੱਕ ਨਹੀਂ ਜਾਊਗਾ। ਤਾਂ ਇਹਨਾਂ ਦੀ ਬਹੁਤ ਵੱਡੀ ਗਲਤਫਹਿਮੀ ਸੀ, ਕਿਉਂਕਿ ਸੁਜ਼ੈਨ ਨੂੰ ਇਹ ਜਲਦੀ ਨੂੰ ਅੱਗ ਛੱਡ ਕੇ ਦੌੜ ਤਾਂ ਆਏ, ਪਰ ਸੁਜ਼ੈਨ ਹਜੇ ਵੀ ਜਿੰਦਾ ਸੀਗੀ। ਪੂਰੇ ਅੱਠ ਨੌ ਸੌ ਮੀਟਰ ਤੱਕ ਦੌੜ ਦੌੜ ਕੇ ਰੋਡ ਵੱਲ ਆਈ ਤੇ ਜਿੱਦਾਂ ਹੀ ਉਹ ਥੋੜੇ ਜਿਹੇ ਰੋਡ ਦੇ ਕੋਲ ਪਹੁੰਚੀ ਤਾਂ ਸਾਹਮਣੇ ਹੁੰਦੀ ਇੱਕ ਕਪਲ ਗੱਡੀ ਲੈ ਕੇ ਲੰਘਦਾ ਪਿਆ ਸੀਗਾ। ਤਾਂ ਉਹਨਾਂ ਨੇ ਦੇਖਿਆ ਵੀ ਇੱਕ ਅੱਗ ਲੱਗੀ ਹੋਈ ਚੀਜ਼ ਉਸ ਦੀ ਗੱਡੀ ਦੇ ਮੂਹਰੇ ਆ ਰਹੀ ਆ। ਤਾਂ ਫਟਾਫਟ ਉਹਨਾਂ ਨੇ ਵੀ ਉਸਦੇ ਕੋਲ ਗੱਡੀ ਕੀਤੀ, ਤਾਂ ਉਹ ਜਿਹਨੂੰ ਅੱਗ ਲੱਗੀ ਸੀ ਸੁਜ਼ੈਨ ਨੂੰ, ਉਹ ਉਹਨਾਂ ਦੇ ਮੂਹਰੇ ਆ ਕੇ ਡਿੱਗ ਗਈ। ਤਾਂ ਫਿਰ ਕਪਲ ਨੇ ਸੁਜ਼ੈਨ ਨੂੰ ਦੇਖਿਆ ਵੀ ਕੁੜੀ ਪੂਰੀ ਜ਼ੋਂਬੀ ਲੱਗਦੀ ਪਈ, ਜਿਹਦੀ ਅੱਸੀ ਤੋਂ ਬਿਆਸੀ ਪਰਸੈਂਟ ਬੋਡੀ ਜਲ ਚੁੱਕੀ ਸੀ। ਉਹਨਾਂ ਨੇ ਫਟਾਫਟ ਥੋੜੀ ਜਿਹੀ ਉਸਦੀ ਅੱਗ ਬੁਝਾਈ, ਬੁਝਾ ਕੇ ਉਹਨਾਂ ਦੀ ਇੰਨੀ ਵਧੀਆ ਇਨਸਾਨੀਅਤ, ਨਹੀਂ ਤਾਂ ਕਈ ਲੋਕੀ ਤਮਾਸ਼ਾ ਦੇਖਣ ਲੱਗ ਜਾਂਦੇ ਆ, ਤਾਂ ਉਹਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਹੋਸਪਿਟਲ ਦੇ ਵਿੱਚ ਪਹੁੰਚਾਇਆ। ਤਾਂ ਜਿੱਦਾਂ ਹੀ ਹੋਸਪਿਟਲ ਦੇ ਵਿੱਚ ਪਹੁੰਚੇ ਤਾਂ ਡਾਕਟਰ ਦੇਖ ਕੇ ਹੈਰਾਨ ਹੋ ਗਏ ਵੀ ਆਹ ਕੀ ਸੀਨ ਆ। ਤਾਂ ਡਾਕਟਰਾਂ ਨੇ ਇਹ ਸੀਨ ਦੇਖਦੇ ਹੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ। ਤਾਂ ਪੁਲਿਸ ਵੀ ਵਿਦਇਨ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਉੱਥੇ ਪਹੁੰਚੀ। ਤਾਂ ਉਸ ਟਾਈਮ ਸੁਜ਼ੈਨ ਹਲੇ ਜਿੰਦਾ ਸੀਗੀ। ਤਾਂ ਫਟਾਫਟ ਉਸਦੇ ਕੋਲੋਂ ਬਿਆਨ ਲਿੱਤੇ ਗਏ। ਉਹਨੇ ਥੋੜਾ ਬਹੁਤਾ ਦੱਸਿਆ ਵੀ ਮੈਂ ਇਸ ਐਡਰੈਸ ਤੋਂ ਆਈ ਹਾਂ, ਇਸ ਐਡਰੈਸ ਤੇ ਤੁਸੀਂ ਚਲੇ ਜਾਓ, ਤੁਹਾਨੂੰ ਪਤਾ ਲੱਗ ਜਾਊਗਾ ਸਾਰਾ ਵੀ ਉਹ ਸਾਰੇ ਬੰਦੇ ਮੇਰੇ ਦੋਸ਼ੀ ਆ। ਤਾਂ ਪੁਲਿਸ ਵਾਲਿਆਂ ਨੇ ਟਾਈਮ ਨਹੀਂ ਵੇਸਟ ਕੀਤਾ। ਅਗਲੇ ਦਿਨ ਉਹਨਾਂ ਨੇ ਸਰਚ ਵਾਰੰਟ ਜਾਰੀ ਕਰਕੇ ਸੇਮ ਐਗਜ਼ੈਕਟ ਉਸ ਲੋਕੇਸ਼ਨ ਤੇ ਗਏ। ਉਹ ਘਰ ਆਲਰੇਡੀ ਪਹਿਲਾਂ ਵੀ ਬਦਨਾਮ ਸੀਗਾ। ਤਾਂ ਉਸ ਘਰ ਦੇ ਵਿੱਚ ਜਿੱਦਾਂ ਹੀ ਅੰਦਰ ਐਂਟਰ ਕੀਤੀ ਤਾਂ ਉਹਨਾਂ ਨੇ ਦੇਖਿਆ ਵੀ ਉਹ ਘਰ ਘੱਟ ਕਬਾੜਖਾਨਾ ਜ਼ਿਆਦਾ ਲੱਗ ਰਿਹਾ ਸੀਗਾ। ਸਾਰੇ ਪਾਸੇ ਕੋਈ ਨਾ ਕੋਈ ਸਮਾਨ ਜਿਹਦਾ ਚੋਰੀ ਦਾ ਉਹਨਾਂ ਨੇ ਕੀਤਾ ਹੀ ਸੀਗਾ।
ਡਰੱਗ ਉੱਥੇ ਬਹੁਤ ਜ਼ਿਆਦਾ ਪਿਆ ਹੋਇਆ ਸੀਗਾ ਤੇ ਬੀਅਰ ਦੀਆਂ ਬੋਤਲਾਂ, ਕੱਚ ਕਿੱਥੇ ਡਿੱਗਿਆ ਹੋਇਆ, ਤੇ ਬੱਚੇ ਇੱਧਰ ਖੇਡਦੇ ਪਏ ਆ ਤੇ ਬਾਕੀ ਸਾਰੇ ਅੱਧੇ ਨਸ਼ਾ ਪੱਤਾ ਕਰਕੇ ਲੰਮ ਲੇਟ ਪਏ ਹੋਏ ਸੀਗੇ। ਤਾਂ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਚੱਕ ਕੇ ਸਿੱਧਾ ਹੀ ਪੁਲਿਸ ਸਟੇਸ਼ਨ ਥਾਣੇ ਦੇ ਵਿੱਚ ਅੰਦਰ ਸੁੱਟਿਆ। ਤੇ ਇਹਨਾਂ ਵਿੱਚੋਂ ਘੱਟ ਉਮਰ ਦਾ ਜਿਹੜਾ ਮੁੰਡਾ ਸੀਗਾ ਐਂਥਨੀ, ਉਸਦੇ ਪਿਓ ਡੇਵਿਡ ਨੂੰ ਜਦੋਂ ਪਤਾ ਲੱਗਾ ਵੀ ਉਹਦਾ ਮੁੰਡਾ ਜਿਹੜਾ ਆ ਪੁਲਿਸ ਵਾਲਿਆਂ ਨੇ ਫੜ ਲਿਆ, ਤਾਂ ਉਸਦਾ ਪਿਓ ਜਦੋਂ ਡੇਵਿਡ ਉੱਥੇ ਪਹੁੰਚਿਆ ਤਾਂ ਪੁਲਿਸ ਵਾਲਿਆਂ ਨੇ ਦੱਸਿਆ ਵੀ ਐਦਾਂ ਐਦਾਂ ਕਾਂਡ ਦੇ ਵਿੱਚ ਤੁਹਾਡਾ ਬੱਚਾ ਸ਼ਾਮਿਲ ਸੀਗਾ। ਤਾਂ ਫਿਰ ਉਸਦੇ ਪਿਓ ਨੇ ਮੁੰਡੇ ਨੂੰ ਵਾਰਨਿੰਗ ਦਿੱਤੀ, ਉਹਨੂੰ ਡਰਾਇਆ ਧਮਕਾਇਆ ਵੀ ਚੁੱਪ ਕਰਕੇ ਦੱਸ ਦੇ ਕੀ ਸੀ ਇਹਨਾਂ ਸਾਰਾ। ਤਾਂ ਉਹ ਮੁੰਡਾ ਇੰਨਾ ਕੁ ਜ਼ਿਆਦਾ ਡਰ ਗਿਆ ਤਾਂ ਉਹਨੇ ਇੱਕ ਇੱਕ ਕਰਕੇ ਸਾਰੇ ਕਾਂਡ ਬਾਰੇ ਦੱਸਿਆ ਵੀ ਇੱਦਾਂ ਸੁਜ਼ੈਨ ਨਾਮ ਦੀ ਕੁੜੀ ਸਾਡੇ ਘਰ ਦੇ ਵਿੱਚ ਆਈ ਸੀਗੀ, ਜੀਨ ਦੀ ਫਰੈਂਡ ਬਣੀ ਸੀਗੀ, ਜਦੋਂ ਇਹ ਚਾਰ ਦਿਨ ਵਾਸਤੇ ਸਾਡਾ ਘਰ ਛੱਡ ਕੇ ਗਈ ਤਾਂ ਸਾਨੂੰ ਗੁੱਸਾ ਆ ਗਿਆ ਤਾਂ ਅਸੀਂ ਇਸ ਦੇ ਨਾਲ ਆਹ ਹਾਲ ਕੀਤਾ। ਦੂਜੇ ਪਾਸੇ ਸੁਜ਼ੈਨ ਦੀ ਬੋਡੀ ਪਚਾਸੀ ਪਰਸੈਂਟ ਜਲ ਚੁੱਕੀ ਸੀ, ਉਸਦੇ ਸਾਰੇ ਫੇਫੜੇ ਵਗੈਰਾ ਖਤਮ ਹੋ ਚੁੱਕੇ ਸੀ, ਸਿਰਫ ਇੱਕ ਫੇਫੜਾ ਸੀਗਾ, ਉਹ ਵੀ ਥੋੜਾ ਪਰਸੈਂਟ ਰਹਿ ਗਿਆ ਸੀਗਾ। ਬਟ ਜ਼ਿਆਦਾ ਟਾਈਮ ਉਹ ਕੁੜੀ ਸਰਵਾਈਵ ਨਹੀਂ ਕਰ ਸਕੀ। ਪਹਿਲੇ ਤਾਂ ਉਹ ਕੋਮਾ ਦੇ ਵਿੱਚ ਚਲੇ ਗਈ, ਫਿਰ ਅਠਾਰਾਂ ਦਸੰਬਰ ਯਾਨੀ ਕਿ ਅੱਗ ਲੱਗਣ ਤੋਂ ਚਾਰ ਦਿਨ ਬਾਅਦ ਸੁਜ਼ੈਨ ਨੇ ਆਪਣਾ ਦਮ ਤੋੜ ਦਿੱਤਾ, ਮਤਲਬ ਉਹ ਦੁਨੀਆ ਨੂੰ ਛੱਡ ਕੇ ਚਲੀ ਗਈ। ਤਾਂ ਫਿਰ ਇਹਨਾਂ ਛੇ ਜਾਣਿਆਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਉੱਥੋਂ ਦੀ ਗੌਰਮੈਂਟ ਤਾਂ ਉੱਥੋਂ ਦੇ ਜੱਜ ਇੰਨੇ ਕੁ ਜ਼ਿਆਦਾ ਗੁੱਸੇ ਦੇ ਵਿੱਚ ਸੀਗੇ ਇਹਨਾਂ ਸਾਰਿਆਂ ਤੋਂ, ਗਿਣਤੀ ਦੇ ਦਸ ਘੰਟਿਆਂ ਦੇ ਵਿੱਚ ਉਹਨਾਂ ਨੇ ਸਾਰੀ ਸਜ਼ਾ ਹੀ ਸੁਣਾ ਦਿੱਤੀ ਤਾਂ ਕੇਸ ਨੂੰ ਕਲੋਜ਼ ਕਰ ਦਿੱਤਾ। ਤੇ ਜਿਹੜਾ ਇਹਨਾਂ ਵਿੱਚੋਂ ਸੀਗਾ ਕਲਿਫਰਡ, ਇਹਨੂੰ ਪੰਦਰਾਂ ਸਾਲ ਦੀ ਸਜ਼ਾ ਸੁਣਾਈ ਗਈ। ਤਾਂ ਦੂਜੇ ਨੰਬਰ ਤੇ ਜਿਹੜਾ ਸੀਗਾ ਜੈਫਰੀ, ਇਹਨੂੰ ਬਾਰਾਂ ਸਾਲ ਦੀ ਸਜ਼ਾ ਸੁਣਾਈ ਗਈ। ਇਹਨੂੰ ਬਾਰਾਂ ਸਾਲ ਦੀ ਸਜ਼ਾ ਇਸ ਕਰਕੇ ਸੁਣਾਈ ਗਈ ਘੱਟ, ਕਿਉਂਕਿ ਜਦੋਂ ਸੁਜ਼ੈਨ ਨੂੰ ਅੱਗ ਲਗਾਈ ਗਈ ਸੀ ਤਾਂ ਇਹ ਬੰਦਾ ਉਹਨਾਂ ਦੇ ਨਾਲ ਉਸ ਟਾਈਮ ਨਹੀਂ ਸੀਗਾ ਤੇ ਇਹਦਾ ਟੌਰਚਰ ਕਰਨ ਦੇ ਵਿੱਚ ਹੱਥ ਘੱਟ ਸੀ, ਜਿਸ ਕਰਕੇ ਇਹਨੂੰ ਬਾਰਾਂ ਸਾਲ ਦੀ ਸਜ਼ਾ ਹੋਈ। ਅੱਗੇ ਆਉਂਦੇ ਆ ਮੇਨ ਬੰਦੇ, ਜਿਹਦੇ ਵਿੱਚੋਂ ਸੀਗਾ ਗਲਾਇਨ, ਜੀਨ ਦਾ ਜਿਹੜਾ ਡਿਵੋਰਸੀ ਹਸਬੈਂਡ ਸੀਗਾ, ਉਹਨੂੰ ਪੰਤਾਲੀ ਸਾਲ ਦੀ ਸਜ਼ਾ ਸੁਣਾਈ ਗਈ। ਤੇ ਚੌਥੇ ਨੰਬਰ ਤੇ ਜਿਹੜਾ ਸੀਗਾ ਐਂਥਨੀ, ਉਹਨੂੰ ਵੀ ਪੰਤਾਲੀ ਸਾਲ ਦੀ ਸਜ਼ਾ ਸੁਣਾਈ ਗਈ। ਤਾਂ ਜਿਹੜੀ ਸੀਗੀ ਜੀਨ, ਸਾਰਾ ਕਾਂਡ ਉਹਦਾ ਕੀਤਾ ਕਰਾਇਆ ਸੀ, ਉਹਨੇ ਹੀ ਇਸ ਕਾਂਡ ਦੀ ਸ਼ੁਰੂਆਤ ਕੀਤੀ ਸੀ, ਉਹਨੂੰ ਪੈਂਹਠ ਸਾਲ ਦੀ ਸਜ਼ਾ ਸੁਣਾਈ ਗਈ। ਤਾਂ ਲਾਸਟ ਵਿੱਚ ਆ ਜਾਂਦੀ ਆ ਉਹ ਮੇਨ ਵਿਲਨ, ਜਿਹੜੀ ਆਪਣੇ ਆਪ ਨੂੰ ਇੱਕ ਫਿਲਮ ਦਾ ਕਰੈਕਟਰ ਸਮਝਦੀ ਸੀਗੀ, ਉਹਨੂੰ ਪੈਂਹਠ ਸਾਲ ਦੀ ਸਜ਼ਾ ਸੁਣਾਈ ਗਈ, ਉਹ ਵੀ ਬਿਨਾਂ ਪੈਰੋਲ ਤੋਂ। ਤੇ ਅੱਜ ਵੀ ਉਹ ਜੇਲ੍ਹ ਦੇ ਵਿੱਚ ਧੱਕੇ ਖਾਂਦੀ ਪਈ ਆ। ਤਾਂ ਮੇਰੇ ਹਿਸਾਬ ਦੇ ਨਾਲ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਘੱਟ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀਗੀ। ਬੜੇ ਹੀ ਦਰਦਨਾਕ ਤਰੀਕੇ ਨਾਲ ਇਹਨਾਂ ਨੂੰ ਵੀ ਖਤਮ ਕੀਤਾ ਜਾਣਾ ਚਾਹੀਦਾ ਸੀ, ਕਿਉਂਕਿ ਇਹਨਾਂ ਨੇ ਇੱਕ ਸੋਲਾਂ ਸਾਲ ਦੀ ਕੁੜੀ ਨੂੰ ਇੰਨਾ ਜ਼ਿਆਦਾ ਟੌਰਚਰ ਕਰਕੇ ਜਿੰਦਾ ਹੀ ਅੱਗ ਲਗਾ ਦਿੱਤੀ ਸੀਗੀ। ਤਾਂ ਇਦਾਂ ਦੇ ਹੋਰ ਵੀ ਬਹੁਤ ਜ਼ਿਆਦਾ ਕੇਸ ਆ, ਕੁਝ ਬਹੁਤ ਛੋਟੀਆਂ ਬੱਚਿਆਂ ਦੇ ਨਾਲ ਹੋਇਆ, ਮੈਂ ਉਹਨਾਂ ਨੂੰ ਤਾਂ ਨਹੀਂ ਪਾਉਂਦਾ, ਸ਼ਾਇਦ ਇਹ ਪਾਲਿਸੀ ਦੇ ਖਿਲਾਫ ਹੋ ਜਾਣਾ ਇਸ ਕਰਕੇ। ਬਟ ਇਹ ਕੇਸ ਸੀਗਾ ਜਿਹੜਾ ਬਹੁਤ ਹੀ ਜ਼ਿਆਦਾ ਗ੍ਰਾਫਿਕਲ ਸੀਗਾ, ਜੋ ਤੁਹਾਡੇ ਮੂਹਰੇ ਮੈਂ ਸ਼ੇਅਰ ਕੀਤਾ। ਤਾਂ ਆਪਣੀਆਂ ਬੱਚਿਆਂ ਨੂੰ ਪਲੀਜ਼ ਲੋਕਾਂ ਦੇ ਘਰਾਂ ਦੇ ਵਿੱਚ ਨਾ ਭੇਜਿਆ ਕਰੋ, ਕਿਉਂਕਿ ਕਈਆਂ ਦੇ ਘਰਾਂ ਦੇ ਵਿੱਚ ਛੋਟੀਆਂ ਕੁੜੀਆਂ ਦੇ ਨਾਲ ਉੱਥੋਂ ਦੇ ਮੁੰਡੇ ਵੀ ਗਲਤ ਕੰਮ ਕਰ ਦਿੰਦੇ ਆ। ਤਾਂ ਸੋਚ ਸਮਝ ਕੇ ਆਪਣੀਆਂ ਕੁੜੀਆਂ ਨੂੰ, ਬੱਚਿਆਂ ਨੂੰ ਕਿਸੇ ਦੇ ਘਰ, ਆਪਣੇ ਰਿਸ਼ਤੇਦਾਰਾਂ ਦੇ ਘਰ ਵੀ ਘੱਟ ਭੇਜਿਆ ਕਰੋ, ਕਿਉਂਕਿ ਅੱਜ ਦਾ ਜ਼ਮਾਨਾ ਬਿਲਕੁਲ ਗਲਤ ਹੈਗਾ ਆ। ਤੁਹਾਨੂੰ ਸਾਡੀ ਇਹ ਵੀਡੀਓ ਜਾਂ ਮਿਹਨਤ ਸਾਡੀ ਥੋੜੀ ਠੀਕ ਲੱਗੀ ਹੋਈ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।